ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ, ਦੋਵੇਂ ਵਾਰ ਧੱਕੇ ਦੇ ਨਾਲ ਬਾਬਾ ਸਾਹਿਬ ਨੂੰ ਇਲੈਕਸ਼ਨ ਵਿੱਚ ਹਰਾਇਆ ਗਿਆ, ਇੱਕ ਵਾਰੀ ਬੰਬੇ ਤੋਂ, ਇੱਕ ਵਾਰੀ ਹੋਰ। ਇਨਸਾਨ ਹਿੰਦੁਸਤਾਨ ਮੁੜ ਕੇ ਪਰਤ ਕੇ ਆ ਸਕਦਾ। ਤੇ ਜਿਸ ਦਿਨ ਉਹਨਾਂ ਦੇ ਦਫ਼ਤਰ, ਉਹਨਾਂ ਦੇ ਸਕੂਲ ਪੀਅਨ ਨਹੀਂ ਸੀ ਆਉਂਦਾ, ਸਾਰਾ ਸਾਰਾ ਦਿਨ ਅੰਬੇਦਕਰ ਸਾਹਿਬ ਪਾਣੀ ਤੋਂ ਬਿਨਾਂ ਘਰੇ ਮੁੜਦੇ। ਇਸ ਕਰਕੇ ਅੱਜ ਮੈਂ ਸਾਡੇ ਕਮਿਸ਼ਨ ਦੇ ਚੇਅਰਮੈਨ ਸਾਹਿਬ ਐਮਐਲਏ ਡਿੰਪੀ ਢਿੱਲੋਂ ਦਾ ਹੁੰਦਾ, ਇਹ ਫਿਰ ਆਏਂ ਨਹੀਂ ਦੇਖਦੇ ਕੋਈ ਅਫਸਰ ਵੱਡਾ ਕਿ ਕੋਈ ਛੋਟਾ। ਆਪਾਂ ਘੱਟ ਤੋਂ ਘੱਟ ਇਹਨਾਂ ਦੀਆਂ ਬਾਹਾਂ ਬਣੀਏ, ਅੰਬੇਦਕਰ ਸਾਹਿਬ ਦੀ ਸੋਚ ਤੇ ਪਹਿਰਾ ਦਈਏ ਤੇ ਨਾਲ ਹੀ ਨਾਲ ਸਭ ਤੋਂ ਜ਼ਰੂਰੀ
ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਐਸਸੀ ਕਮਿਸ਼ਨ Punjab ਸਰਦਾਰ ਜਸਵੀਰ ਸਿੰਘ ਗੜੀ ਜੀ। ਪਹਿਲਾਂ ਦੇ ਬਾਕੀ ਚੇਅਰਮੈਨ ਸਾਹਿਬਾਨਾਂ ਨੇ ਵੀ ਚਲੋ ਬਹੁਤ ਵਧੀਆ ਕੀਤਾ, ਪਰ ਇਹਨਾਂ ਦਾ ਜਿਹੜਾ ਕੰਮ ਆ ਵਾਕਈ ਸ਼ਲਾਘਾਯੋਗ ਆ, ਕਿਉਂਕਿ
ਝੱਲੀ ਤਾਂ ਗੁਲਾਮੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹੈ, ਪਰ ਸਾਡੀ ਬਾਉਂਡਰੀ Punjab ਹੈ। ਬੁੱਧੀਆਂ ਪਗਾਰਾਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ।
Punjab ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਜਾਗਰਤੀ ਸੰਮੇਲਨ ਦੇ ਨਾਂ ਤੇ ਮਨਾਉਂਦੇ ਹੋਏ Punjab ਦੇ ਜਿਹੜੇ ਗਰੀਬ ਵਰਗ ਦੇ ਲੋਕ ਹੈ, ਜਿਹੜੇ ਦਲਿਤ ਵਰਗ ਦੇ ਲੋਕ ਹੈ ਜਾਂ ਕਿਸੇ ਵੀ ਤਰ੍ਹਾਂ ਨਾਲ ਪੀੜਤ ਔਰ ਮਜ਼ਲੂਮ ਹੈ, ਉਹਨਾਂ ਦਾ ਅਸੀਂ ਜਿਹੜਾ ਇਕੱਠ ਕਰੀਦਾ ਆ, ਉਹਨਾਂ ਨੂੰ ਇਕੱਠ ਦੇ ਵਿੱਚ ਉਹਨਾਂ ਦੇ ਸੰਵਿਧਾਨਕ ਹੱਕਾਂ ਅਧਿਕਾਰਾਂ ਪ੍ਰਤੀ ਜਾਗਰੂਕ ਕਰੀਦਾ ਆ। ਸੰਵਿਧਾਨ ਕੀ ਆ, ਬਾਬਾ ਸਾਹਿਬ ਅੰਬੇਡਕਰ ਕੀ ਆ, ਗੁਰੂਆਂ ਰਹਿਬਰਾਂ ਦਾ ਮਿਸ਼ਨ ਮੂਵਮੈਂਟ ਕੀ ਆ ਔਰ ਬਰਾਬਰਤਾ ਦੀ ਲੜਾਈ ਕਿਵੇਂ ਲੜਨੀ ਆ, ਮਾਨ ਸਨਮਾਨ ਦੀ ਲੜਾਈ ਕਿਵੇਂ ਕਰਨੀ, ਇਹਨਾਂ ਸਾਰੀਆਂ ਗੱਲਾਂ ਤੇ ਵਿਸਥਾਰ ਸਹਿਤ ਚਰਚਾ ਕਰਦੇ ਹੋਏ ਸਮਾਜ ਨੂੰ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਨਬੋ ਦੇ ਸੰਕਲਪ ਤੇ ਤੋਰਨ ਲਈ ਕੰਮ ਕਰੀਦਾ। ਉਸੇ ਲੜੀ ਦਾ ਅੱਜ ਦਾ ਇਹ ਪ੍ਰੋਗਰਾਮ ਸੀ।
ਚੇਅਰਮੈਨ ਸਾਹਿਬ, ਲੰਬੇ ਸਮੇਂ ਤੋਂ ਜਿਹੜੀ ਪੋਸਟ ਚੇਅਰਮੈਨ ਦੀ Punjab ਦੀ ਐਸਸੀ ਕਮਿਸ਼ਨ, ਕਿੰਨੇ ਕੁ ਮਸਲੇ ਪੈਂਡਿੰਗ ਸੀ ਤੇ ਕਿੰਨੇ ਹੋਰ ਤੁਹਾਡੇ ਹੋ ਜਾਣੇ?
ਉਹ 2017 ਤੋਂ ਲੈ ਕੇ ਅੱਜ ਤੱਕ ਤਕਰੀਬਨ 5500 ਤੋਂ ਜ਼ਿਆਦਾ ਫਾਈਲਾਂ ਪੈਂਡਿੰਗ ਸੀਗੀਆਂ ਔਰ ਪਿਛਲੇ 10 ਮਾਰਚ ਤੋਂ ਅੱਜ ਤੱਕ ਤਕਰੀਬਨ 100 ਤੋਂ ਜ਼ਿਆਦਾ ਦਿਨ ਮੈਨੂੰ ਹੋ ਗਏ ਬੈਠੇ ਨੂੰ, ਔਰ ਜਿੰਨੀਆਂ ਫਾਈਲਾਂ ਇੱਕ ਸਾਲ ਚ ਆਉਂਦੀਆਂ, ਇੰਨੀਆਂ ਤਿੰਨ ਸਵਾ ਤਿੰਨ ਮਹੀਨਿਆਂ 'ਚ ਮੇਰੇ ਕੋਲ ਫਾਈਲਾਂ ਆਈਆਂ 1500 ਤੋਂ ਜ਼ਿਆਦਾ। ਔਰ ਪਿਛਲੇ 8-9 ਸਾਲਾਂ ਦਾ ਕੰਮ ਪੈਂਡਿੰਗ ਪਿਆ ਹੋਣਾ ਔਰ ਸਟਾਫ ਦੀ ਕਮੀ ਹੋਣਾ, ਇਹ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਔਰ 1500 ਫਾਈਲਾਂ ਦਾ 3 ਮਹੀਨਿਆਂ 'ਚ ਆ ਜਾਣਾ, ਉਹ ਇਸ ਗੱਲ ਦੀ ਇਹ ਸਿੱਧੀ ਤੇ ਸਪਸ਼ਟ ਜਿਹੜੀ ਇਹ ਹੈਗੀ ਆ ਕਿ Punjab 'ਚ ਗਰੀਬਾਂ ਤੇ ਦਲਿਤਾਂ ਤੇ ਮਜ਼ਲੂਮਾਂ ਦੀ ਸੁਣਵਾਈ ਨਹੀਂ ਹੋ ਰਹੀ, ਜ਼ੁਲਮ ਅਤਿਆਚਾਰ ਹੋ ਰਿਹਾ। ਔਰ ਮੈਨੂੰ ਇੱਦਾਂ ਲੱਗਦਾ ਕਿ ਜੇ ਇਹੀ ਰਫ਼ਤਾਰ ਰਹੀ ਇਹਦੇ ਤੇ ਦੋ ਗੱਲਾਂ ਸਾਹਮਣੇ ਆਉਣੀਆਂ ਕਿ ਨੰਬਰ 1, ਸੁਣਵਾਈ ਨਹੀਂ ਹੋ ਰਹੀ, ਥੱਲੇ ਜ਼ੁਲਮ ਅਤਿਆਚਾਰ ਹੋ ਰਿਹਾ। ਦੂਜਾ, ਵੱਡੇ ਪੱਧਰ ਤੇ ਕਮਿਸ਼ਨ ਦੇ ਦਫ਼ਤਰ ਪਹੁੰਚਣਾ, ਸੈਕਟਰੀਏਟ ਪੁੱਜਣਾ, ਇਹ ਦਰਸਾਉਂਦਾ ਹੈ ਕਿ ਲੋਕਾਂ ਦਾ ਭਰੋਸਾ ਅਸੀਂ 3 ਮਹੀਨਿਆਂ ਦੇ ਵਿੱਚ ਜਿੱਤਣ 'ਚ ਕਾਮਯਾਬ ਹੋਏ ਆ ਕਿ ਅਸੀਂ ਕੰਮ ਕਰ ਰਹੇ ਹਾਂ। ਔਰ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦਾ ਹਾਂ ਪ੍ਰਸ਼ਾਸਨ ਨੂੰ ਕਿ ਕਿਰਪਾ ਕਰਕੇ ਗਰੀਬਾਂ ਦੇ ਕੰਮ, ਮਜ਼ਲੂਮਾਂ ਦੇ ਕੰਮ, ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦੇ ਕੰਮ ਆਪਣੇ ਥੱਲੇ ਦਫ਼ਤਰਾਂ 'ਚ ਨਿਬੇੜੋ, ਤਹਿਸੀਲਾਂ 'ਚ ਨਿਬੇੜੋ, ਜ਼ਿਲ੍ਹਿਆਂ 'ਚ ਨਿਬੇੜੋ। ਔਰ ਜੇ ਤੁਹਾਡੀ ਮਾੜੀ ਕਿਸਮਤ ਹੋਈ ਤਾਂ ਤੁਹਾਨੂੰ ਅਫਸਰ ਸਾਹਿਬਾਨਾਂ ਨੂੰ ਫਿਰ ਸੈਕਟਰੀਏਟ ਆਉਣਾ ਪੈਣਾ ਆ, ਸੈਕਟਰੀਏਟ ਦੀ ਚੌਥੀ ਮੰਜ਼ਿਲ ਦੇ ਚੁਬਾਰੇ ਤੇ ਆਉਣਾ ਪੈਣਾ ਆ। ਉੱਥੇ ਫਿਰ ਬਹੁਤ ਮਤਲਬ ਉੱਥੇ ਫਿਰ ਜੋ ਚੀਜ਼ ਵਾਪਰਦੀ ਆ ਉਹ ਤੁਸੀਂ ਦੇਖ ਹੀ ਰਹੇ ਆ ਸੋਸ਼ਲ ਮੀਡੀਆ ਤੇ ਕਿਆ ਹੁੰਦਾ।
ਜਿਹੜੀ ਸਰ ਐਸਸੀ ਕਮਿਸ਼ਨ ਦੇ ਜਿਹੜੇ ਮੈਂਬਰ ਵੀ ਹੋਣਗੇ, ਮੈਂਬਰ
ਦੇਖੋ, 3 ਮੈਂਬਰ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆ, 2 ਹਲੇ ਬਕਾਇਆ ਆ। ਫਿਰੋਜ਼ਪੁਰ ਤੋਂ ਇੱਕ ਮੈਂਬਰ ਹੈ ਸਾਥੀ ਸਾਡੇ ਗੁਰਪ੍ਰੀਤ ਸਿੰਘ ਜੀ, ਔਰ ਬਰਨਾਲੇ ਤੋਂ ਆ ਸ਼੍ਰੀ ਰੁਪਿੰਦਰ ਸਿੰਘ ਜੀ, ਔਰ ਸੰਗਰੂਰ ਤੋਂ ਆ ਸਾਥੀ ਗੁਲਜ਼ਾਰ ਸਿੰਘ ਜੀ।
ਸਰ, ਜਿਵੇਂ ਐਸਸੀ ਬੱਚਿਆਂ ਦੀ ਕੁਝ ਡਿਗਰੀਆਂ ਨਹੀਂ ਮਿਲੀਆਂ, ਉਹਦੇ ਬਾਰੇ ਕੀ ਕਹਿਣਾ?
ਜਿਨ੍ਹਾਂ ਨੂੰ ਡਿਗਰੀਆਂ ਨਹੀਂ ਮਿਲੀਆਂ ਔਰ ਉਹ ਡਿਗਰੀਆਂ ਪੂਰੀਆਂ ਕਰ ਚੁੱਕੇ ਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਆੜ ਦੇ ਵਿੱਚ ਜਿਨ੍ਹਾਂ ਕੋਲ ਸਿੱਖਿਆ ਸੰਸਥਾਵਾਂ ਨੇ ਨੰਬਰ 1 ਡਿਗਰੀਆਂ ਰੋਕੀਆਂ, ਨੰਬਰ 2 ਵਜ਼ੀਫੇ ਰੋਕੇ, ਨੰਬਰ 3 ਕਿਸੇ ਵੀ ਤਰੀਕੇ ਨਾਲ ਵਿਦਿਆਰਥੀ ਨੂੰ ਬਾਉਂਡ ਕਰ ਲਿਆ ਹੈ ਆਪਣੀ ਸੰਸਥਾ ਦੇ ਨਾਲ, ਉਹਨੂੰ ਫ੍ਰੀ ਨਹੀਂ ਕਰ ਰਹੇ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਵੀ। ਮੇਰੀ ਪਹਿਲੀ ਬੇਨਤੀ ਜ਼ਿਲ੍ਹਾ ਭਲਾਈ ਅਫਸਰ ਨੂੰ ਆ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕਿ ਕਿਰਪਾ ਕਰਕੇ ਇਹ ਕੰਮ ਜ਼ਰੂਰ ਥੱਲੇ ਪਹਿਲ ਦੇ ਆਧਾਰ ਤੇ ਨਿਬੇੜੋ। ਔਰ ਮੇਰੀ ਵਿਦਿਆਰਥੀਆਂ ਨੂੰ ਇਹ ਅਪੀਲ ਹੈ, ਵਿਦਿਆਰਥੀਆਂ ਦੇ ਮਾਪਿਆਂ ਨੂੰ ਇਹ ਅਪੀਲ ਹੈ ਕਿ ਜ਼ਿਲ੍ਹਾ ਭਲਾਈ ਵਿਭਾਗ ਹੈ, ਡਿਸਟ੍ਰਿਕਟ ਵੈਲਫੇਅਰ ਅਫਸਰ ਹੈ ਉਹਨਾਂ ਦੇ, ਉੱਥੇ ਮਿਲੋ, ਨਹੀਂ ਮਿਲਦਾ ਕੰਮ ਕਰਦਾ ਡੀਸੀ ਕੋਲ ਜਾਓ। ਔਰ ਜੇਕਰ ਇਹ ਦੋਏ ਨਹੀਂ ਸੁਣਦੇ, ਤੁਹਾਡੀ ਸੁਣਵਾਈ ਨਹੀਂ ਕਰਦੇ, ਤਾਂ ਫਿਰ ਅੱਖਾਂ ਮੀਚ ਕੇ ਸੈਕਟਰੀਏਟ ਆ ਜਾਓ, ਚੰਡੀਗੜ੍ਹ ਆ ਜਾਓ, ਆਪਣੀ ਐਪਲੀਕੇਸ਼ਨ ਬਾਈ ਡਾਕ ਭੇਜ ਦਿਓ ਜੇ ਤੁਸੀਂ ਨਹੀਂ ਆ ਸਕਦੇ। ਇਹ ਦੋਏ ਤਰੀਕੇ ਵਰਤਣੇ ਆ। ਨੰਬਰ 1, ਜਾਂ ਤਾਂ ਆਪ ਆਓ ਜਾਂ ਡਾਕ ਰਾਹੀਂ ਭੇਜੋ, ਹੋਰ ਕੋਈ ਤਰੀਕਾ ਨਹੀਂ। ਆਪਣੀ ਚਿੱਠੀ ਪੁੱਜਦੀ ਕਰੋ, 35-40 ਦਿਨਾਂ ਚ ਅਸੀਂ ਕਾਰਵਾਈ ਕਰਦੇ ਹਾਂ।
ਅੱਜ ਦੇ ਪਿੰਡ ਦੇ ਲੋਕਾਂ ਨੂੰ ਮਿਲੇ ਹੋ, ਜੋ ਇਸ ਪ੍ਰੋਗਰਾਮ ਦੇ ਵਿੱਚ ਲੋਕ ਪਹੁੰਚੇ ਸੀ, ਆਪਣੀ ਸਮੱਸਿਆ ਵੀ ਤੁਹਾਨੂੰ ਦੱਸੀਆਂ, ਕਿਸ ਤਰ੍ਹਾਂ ਦਾ ਉਹਨਾਂ ਦਾ ਹੱਲ ਹੋਵੇਗਾ ਤੇ ਕਿੰਨੇ ਸਮੇਂ ਦੇ?
ਦੇਖੋ, ਉੱਪਰਲੀ ਮੰਜ਼ਿਲ ਤੇ ਅਲੱਗ ਆਪਾਂ ਸ਼ਿਕਾਇਤਾਂ ਸੁਣੀਆਂ, ਮੈਨੂੰ ਲੱਗਦਾ ਘੱਟੋ ਘੱਟ 50-60 ਦੇ ਕਰੀਬ ਹੈਗੀਆਂ, ਔਰ ਥੱਲੇ ਵਾਲੀ ਮੰਜ਼ਿਲ ਤੇ ਅਲੱਗ ਸ਼ਿਕਾਇਤਾਂ, ਮੈਨੂੰ 20, 25, 30 ਦਾ ਇੱਥੋਂ ਵੀ ਨਿਕਲਣੀ। ਇਹਦਾ ਮਤਲਬ ਇਹ ਆ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਦਲਿਤ ਸਮਾਜ 'ਚ ਬਹੁਤ ਅਸੰਤੋਸ਼ ਚੱਲ ਰਿਹਾ। ਇਹ ਸ਼ਿਕਾਇਤਾਂ ਦੱਸਦੀਆਂ ਆ, ਸ਼ਿਕਾਇਤਾਂ ਦੀ ਗਿਣਤੀ ਦੱਸਦੀ ਆ ਕਿ ਪ੍ਰਸ਼ਾਸਨ ਪ੍ਰਸ਼ਾਸਨ ਅਨੁਸੂਚਿਤ ਵਰਗ ਦੀਆਂ ਸ਼ਿਕਾਇਤਾਂ ਤੇ ਸਹੀ ਢੰਗ ਨਾਲ ਕਾਰਵਾਈ ਨਹੀਂ ਕਰ ਰਿਹਾ, ਤਾਂ ਹੀ ਸਾਡੇ ਕੋਲ ਪੁੱਜੇ। ਮੇਰੀ ਫਿਰ ਬੇਨਤੀ ਆ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਉਹਨਾਂ ਦੀ ਤਸੱਲੀ ਆਪਣੇ ਇੱਥੇ ਹੀ ਕਰਾਓ, ਮੁਕਤਸਰ, ਗਿੱਦੜਬਾਹੇ, ਲੰਬੀ ਤੇ ਮਲੋਟ। ਔਰ ਜੇ ਉਹ ਮੇਰੇ ਤੱਕ ਪਹੁੰਚ ਰਹੇ, ਇਹਦਾ ਮਤਲਬ ਉਹਨਾਂ ਦੀ ਤਸੱਲੀ ਨਹੀਂ ਹੋਈ ਹੈਗੀ। ਉਹਨਾਂ ਦੀ ਤਸੱਲੀ ਫਿਰ ਅਸੀਂ ਕਰਾਵਾਂਗੇ ਔਰ ਉੱਥੇ ਫਿਰ ਖਿੱਚ ਧੂਹ ਵੀ ਹੁੰਦੀ ਹੈ ਭਾਈ, ਪ੍ਰਸ਼ਾਸਨ ਵਾਲਿਓ ਬਚੋ ਜਿੰਨਾ ਬਚ ਸਕਦੇ।
ਇਹ ਜਾਤੀ ਦੇ ਨਾਮ ਤੇ ਬੜਾ ਬਲੈਕਮੇਲ ਜਨਰਲ ਵਰਗ ਨੂੰ ਕੀਤਾ ਜਾਂਦਾ ਕਿ ਉਹਨਾਂ